ਜਿਹੜੇ ਜਗਾੜੂ ਰੋਡ ਦੇ ਉੱਤੇ ਹਾਥੀ ਦਾ ਸਮਾਨ ਲੱਦਿਆ ਹੋਇਆ, ਛੋਟੇ ਹਾਥੀ ਦਾ ਹੈ ਕਿ ਨਹੀਂ?
ਲੱਦਿਆ ਹੁੰਦਾ
ਅਸੀਂ ਆਪ ਗਲਤ ਕਰਨੇ ਜੀ, ਅਸੀਂ ਆਪ।
ਇਹਨਾਂ ਗੱਲਾਂ ਨੂੰ ਥੋੜਾ
ਫਿਰ ਉਹਨਾਂ ਗੱਲਾਂ ਦੇ ਅਸੀਂ ਉਹਨਾਂ ਦੇ ਚਲਾਨ ਕੱਟੇ ਆ।
ਪੰਜ ਉਂਗਲੇ ਸੱਚੀ ਇੱਕ ਨਾਲ ਦੀ ਤਾਂ ਹੁੰਦੀ ਨਹੀਂ ਕੋਈ, ਉਹ ਇੱਕ ਕਰਕੇ ਸਾਰੇ ਖਰਾਬ ਹੋ ਜਾਂਦੇ ਨੇ, ਇੱਕ ਕਰਕੇ ਬੰਦੇ।
ਅਸੀਂ ਤਾਂ ਇਹ ਕਹਿੰਦੇ ਜੀ, ਦੇਖੋ ਜੀ, ਪਹਿਲੇ ਅਸੀਂ
ਜਿਹੜੇ ਫਿਰ ਤੁਸੀਂ ਇੱਕ ਮੇਰੀ ਗੱਲ ਸੁਣ ਲਓ, ਜਿਹੜੇ ਤੁਹਾਡੇ ਯੂਨੀਅਨ ਵਾਲੇ ਜਿਹੜੇ ਹੈਗੇ ਆ ਪ੍ਰਧਾਨ, ਉਹਨਾਂ ਨਾਲ ਗੱਲ ਕਰ ਲਓ, ਜਦ ਤੱਕ ਆਪਦੇ ਡਾਕੂਮੈਂਟ ਸਾਰੇ ਪੂਰੇ ਕਰਾ ਲਓ, ਠੀਕ ਹੈ? ਜੇ ਅਸੀਂ ਉੱਥੇ ਵੀ ਤੁਹਾਡੇ ਗਲਤ ਚਲਾਨ ਕੱਟਾਂਗੇ, ਫਿਰ ਤੁਸੀਂ ਸਾਡੇ ਖਿਲਾਫ ਜਿਵੇਂ ਮਰਜ਼ੀ ਧਰਨਾ ਪ੍ਰਦਰਸ਼ਨ ਕਰ ਲਿਓ। ਲੇਕਿਨ ਜੇ ਤੁਹਾਡੇ ਕੋਲ ਪੂਰੇ ਨਹੀਂ ਹੁੰਦੇ, ਫਿਰ ਵੀ ਤੁਸੀਂ ਕਰੋਗੇ, ਫਿਰ ਆਪਾਂ ਉਸ ਹਿਸਾਬ ਨਾਲ ਚੱਲ ਪਾਂਗੇ। ਉਹਦਾ ਹੱਥ ਨੂੰ ਹੱਥ ਹੈ। ਜੇ ਤੁਸੀਂ ਸਾਡੇ ਨਾਲ ਚੱਲੋਗੇ, ਡਾਕੂਮੈਂਟ ਸਾਰੇ ਪੂਰੇ ਕਰਕੇ ਚੱਲੋਗੇ, ਅਸੀਂ ਕੁਝ ਨਹੀਂ ਕਹਿੰਦੇ। ਜਦੋਂ ਡਾਕੂਮੈਂਟ ਨਹੀਂ ਪੂਰੇ ਕਰੋਗੇ, ਫਿਰ ਅਸੀਂ ਜਿਹੜਾ ਗਲਤ ਹੈ ਉਹਨੂੰ ਗਲਤ ਕਹਿਣਾ ਤੁਹਾਡਾ ਫਰਜ਼ ਬਣਦਾ।
ਲਾਇਸੈਂਸ ਕਿੰਨਿਆਂ ਕੋਲੇ ਆ ਜਿਹੜੇ ਖੜੇ?
ਜਿਹਨਾਂ ਕੋਲ ਹੈ ਨਹੀਂ ਲਾਇਸੈਂਸ, ਉਹਨਾਂ ਨੂੰ
ਲਾਇਸੈਂਸ ਜਿਨ੍ਹਾਂ ਕੋਲੇ ਹੈਗਾ ਉਹ ਹੱਥ ਖੜੇ ਕਰੋ।
ਹੈ ਨਹੀਂ ਨਾ, ਫਿਰ ਆਹ ਤਿੰਨ ਬੰਦਿਆਂ ਕੋਲੇ ਲਾਇਸੈਂਸ ਹੈ। ਕੀ ਤੁਹਾਡੇ ਕੋਲ ਫਿਰ ਉਹ ਚਲਾ ਸਕਦੇ ਆਪਾਂ ਬਿਨਾਂ ਲਾਇਸੈਂਸ ਤੋਂ?
ਮੈਂ ਪੁੱਛਿਆ ਸੀ, ਮੈਨੂੰ ਕਹਿੰਦਾ ਤੇਰੀ 40 ਸਾਲ ਦੀ ਉਮਰ ਹੈ, ਉੱਤੇ ਹੈਗੀ ਤੇ ਬਣਾ ਨਹੀਂ ਸਕਦਾ।
ਕਿਉਂ ਨਹੀਂ ਬਣਦਾ? ਬਣਦਾ।
ਮੇਰੀ 60 ਸਾਲ ਦੀ ਹੈਗੀ, ਹਜੇ ਤਾਂ ਹੁਣ ਦੁਬਾਰੇ ਫੇਰ ਰਿਨਿਊ ਕਰਾਇਆ ਹੈਗਾ, ਹਜੇ ਅੱਜ ਆਇਆ ਵੀ ਨਹੀਂ ਗਾ। 60 ਸਾਲ।
ਆ ਹੁਣ ਆ ਤਿੰਨ ਬੰਦਿਆਂ ਨੇ ਕਿਹਾ ਵੀ ਸਾਡੇ ਕੋਲੇ ਲਾਇਸੈਂਸ ਹੈ।
ਤਿੰਨ ਬੰਦਿਆਂ ਕੋਲੇ ਲਾਇਸੈਂਸ ਆ, ਬਾਕੀ
ਪਤਾ ਹੀ ਫਿਰ ਇਹਨਾਂ ਨੂੰ।
ਇੱਕ ਮਿੰਟ ਯਾਰ।
ਫਿਰ ਉਹੀ ਕਹਿੰਦੇ ਆ ਵੀ ਤਿੰਨ ਬੰਦਿਆਂ ਨੇ ਕਿਹਾ ਲਾਇਸੈਂਸ ਹੈ।
ਮੋਟਰਸਾਈਕਲ ਦਾ ਇਹ ਥੋੜੀ ਵੀ ਗਾਹ ਹੈਡਰਾ ਪਾ ਲੇ, ਉਹਦੇ ਮਗਰ ਕੋਈ ਟ੍ਰੇਨਰ ਪਾ ਲੇ।
ਹੁਣ ਟ੍ਰੈਫਿਕ ਤਾਂ ਇੰਨਾ, ਬੱਸਾਂ ਵੀ ਮਤਲਬ ਕਿੰਨੀ ਕੁ ਲੈਂਥ ਹੁੰਦੀ ਹੈ ਬੱਸ ਦੀ, ਬੱਸ ਵਾਲੇ ਡਰਾਈਵਰ ਨੂੰ ਵੀ ਬੜੀ ਅਵੇਅਰ ਨਾਲ ਚਲਾਉਣਾ ਪੈਂਦਾ, ਤੇ ਤੁਸੀਂ 20 20 ਫੁੱਟੀਆਂ ਉੱਤੇ ਗਾਡਰੀਆਂ ਜਾਂ ਸਰੀਆ ਲਾ
ਇਹਦਾ ਇਕੱਲਾ ਮੋਟਰਸਾਈਕਲ ਦਾ, ਕਾਰ ਦਾ ਵੀ।
ਬਰਾਏ ਮਿਹਰਬਾਨੀ, ਜਿਹੜਾ ਤੁਹਾਡਾ ਹੈਗਾ ਨਾ ਵੱਡੀ ਲੈਂਥ ਵਾਲੇ ਜਾਂ ਬਾਹਲਾ ਹਾਈਟ ਦੇ ਉਹ ਕਰਨਾ, ਉਹ ਨਾ ਕਰੋ।
ਆਪਦਾ ਕੋਈ ਸਿੱਧਾ ਕਰ ਲਓ, ਚੱਲਦਾ ਹੁੰਦਾ।
ਠੀਕ ਹੈ। ਆਪਦੇ ਲੈਵਲ ਚ ਉਹਨਾਂ ਕੁ ਕਰੀ ਚੱਲੋ ਵੀ ਤੁਹਾਡਾ ਰੋਟੀ ਪਾਣੀ ਦਾ ਵੀ ਚੱਲੀ ਚੱਲੇ, ਠੀਕ ਹੈ? ਤੁਹਾਡੀ ਗਰੀਬ ਮਾਰ ਵੀ ਨਾ ਹੋਵੇ, ਸਿਸਟਮ ਨਾਲ ਚੱਲੀ ਚੱਲੋ, ਕੋਈ ਗੱਲ ਨਹੀਂ।
ਬਈ ਹੁਣ ਆਪਣੇ ਬੰਦੇ ਨੂੰ ਉੱਥੇ ਜਾ ਕੇ ਰੋਡ ਤੇ ਕਹਿ ਦਿਓ ਵੀ ਸੜਕਾਂ ਨਾ ਲੱਦਣ, ਜਿਹਦੇ ਕੋਲ ਕਾਗਜ਼ ਪੱਤਰ ਨਾ, ਸਾਨੂੰ ਮਗਰ ਨਾ ਬੁਲਾਓ
ਸਾਰਿਆਂ ਵੀ ਜਿਹੜਾ
ਠੀਕ ਹੈ, ਸਰੀਆ ਕੱਢ ਜੋ ਰੇੜੀ ਦੀ ਚਾਹ ਸਮਾਨ ਦਾ।
ਅਸੀਂ ਮਗਰ ਨਹੀਂ ਜਾਣਾ ਕਿਸੇ
ਅਸੀਂ ਦੇਖੋ ਵੀ ਜਿਹੜੇ ਪਾਈਪਾਂ ਢੋਣ ਵਾਲੇ ਆ, ਸਰੀਆ ਢੋਣ ਵਾਲੇ ਆ, 20 ਫੁੱਟ ਦੀਆਂ ਜਿਹਨਾਂ ਕੋਲੇ ਪਾਈਪਾਂ ਲੰਮੀਆਂ ਪਾਈਆਂ ਮਿਲ ਜਾਣਗੀਆਂ, ਚਾਹੇ ਉਹਦੇ ਕਾਗਜ਼ ਪੂਰੇ ਆ, ਉਹਦਾ ਚਲਾਨ ਕੱਟੀ ਹੋਊ।
ਠੀਕ ਹੈ ਨਾ? ਮੈਂ
ਕਿਉਂ ਉਹ ਅੱਜ ਉਹ ਆਪਦਾ ਲਾਲਚ ਕਰਦੇ ਆ, ਕੱਲ ਨੂੰ ਉਹ ਪਤਾ ਕੀ ਹੈ, ਕਿਸੇ ਦਾ ਨੁਕਸਾਨ ਕਰਨਗੇ।
ਨੁਕਸਾਨ ਤੋਂ ਹੀ ਰੋਕਦੇ ਹਾਂ ਅਸੀਂ।
ਠੀਕ ਹੈ ਕਿ ਨਹੀਂ? ਜੇ ਕਿਸੇ ਦਾ ਨੁਕਸਾਨ, ਜਿਵੇਂ ਅਫਸਰਾਂ ਨੇ ਆਪਾਂ ਨੂੰ ਸਮਝਾਇਆਗਾ ਵੀ ਕਿਸੇ ਦਾ ਨੁਕਸਾਨ ਹੋ ਗਿਆ, ਤੁਹਾਡਾ ਘਰ ਲੱਗ ਜੂਗਾ, ਤੁਹਾਡਾ ਸਾਰੀ ਉਮਰ ਖੜਾ ਨਹੀਂ ਛੁੱਟਣਾ।
ਬਚਨ ਨੂੰ ਖੜਾ ਹੀ ਖਾਤਾ ਹੀ ਨਹੀਂ ਬਚਣਾ।
ਠੀਕ ਹੈ ਕਿ ਨਹੀਂ?
ਕਰੋੜਾਂ ਰੁਪਏ ਕੋਰਟਾਂ ਵੱਲੋਂ ਜੁਰਮਾਨੇ ਪਈ ਜਾਂਦੇ ਆ, ਡਾਕੂਮੈਂਟ ਤੁਹਾਡੇ ਕੋਲ ਪੂਰੇ।
ਜਿੱਥੇ ਜਿੱਥੇ 200 ਜਾਂ 400 ਰੁਪਇਆ ਕਮਾਉਣਾ, ਉਹ ਥੋੜੇ ਨਾਲ ਸਾਰ ਲਓ, ਘੱਟ ਖਾ ਲਓ, ਠੀਕ ਹੈ ਨੀ? ਘੱਟ ਸਾਰ ਲਓ। ਇੰਨੀਆਂ ਛੂਟਾਂ ਜਿਹੜੀਆਂ ਦੇ ਰੱਖੀਆਂ ਆਪਾਂ ਨੂੰ ਮੁਲਾਜ਼ਮਾਂ ਨੇ, ਨਹੀਂ ਮਿਲਦੀਆਂ। ਲਾਇਸੈਂਸ ਆਪਣੇ ਕੋਲੇ ਹੈ ਨਹੀਂ, ਕਾਪੀਆਂ ਆਪਣੇ ਕੋਲੇ ਸਾਰੀਆਂ ਹੈ ਨਹੀਂ ਗੀਆਂ, ਨੰਬਰ ਪਲੇਟਾਂ ਆਪਣੇ ਨਹੀਂ ਲੱਗੀਆਂ। ਦੱਸੋ ਆਪਾਂ ਕੀ ਕਰਾਂਗੇ?
ਸਭ ਤੋਂ ਵੱਡੀ ਗਲਤੀ ਤਾਂ ਉਹਦੇ ਮਗਰ ਤੁਸੀਂ ਪਾ ਹੀ ਨਹੀਂ ਸਕਦੇ।
ਇਹ ਤਾਂ ਇੱਕ ਆਪਾਂ ਆਏ ਆ ਵੀ ਚਲੋ ਵੀ ਪ੍ਰਮਾਤਮਾ ਨੇ ਆਪਾਂ ਕਿਸੇ ਤਰੀਕੇ ਨਾਲ ਕਿਸੇ ਨੇ
ਅਫਸਰਾਂ ਦੀ ਰਹਿਮਦਿਲੀ ਦੇ ਨਾਲ ਆਏ।
ਨਹੀਂ, ਕਿਸੇ ਨੇ ਪੈਸੇ ਵਿਆਜ ਤੇ ਚੱਕੇ ਐ, ਕਿਸੇ ਨੇ ਕੀ ਕਰਿਆ, ਉਹ ਬਣਾਈਆਂ ਵੀ ਇਹਨਾਂ ਨੇ ਵੀ ਸੋਚਿਆ ਵੀ ਤੁਹਾਡੇ ਬਾਰੇ ਵੀ ਚਲੋ ਇਹਨਾਂ ਨੇ ਕਰਜ਼ਾ ਚੱਕ ਕੇ ਬਣਾਈਆਂ, ਆਪਦਾ ਰੁਜ਼ਗਾਰ ਬਣਾਇਆ, ਇਹਨਾਂ ਦੀ ਰੋਟੀ ਚੱਲੀ ਜਾ।
ਠੀਕ ਹੈ, ਤੁਹਾਡੀ ਰੋਟੀ ਦੇ ਵਿੱਚ ਇਹ ਲੱਤ ਨਹੀਂ ਮਾਰਨਾ ਚਾਹੁੰਦੇ ਤੇ ਪਰ ਤੁਸੀਂ ਆਪਣਾ ਬੜਾ ਸੋਚ ਵਿਚਾਰ ਕੇ ਕਹਾ ਜਿਹੜਾ ਕੰਮ ਹੈ ਉਹ ਕਰਨਾ।
ਜਿਹਦੇ ਕੋਲੇ ਲਾਇਸੈਂਸ ਨਹੀਂ, ਲਾਇਸੈਂਸ ਬਣਾਓ ਪਹਿਲਾਂ।
ਠੀਕ ਹੈ, ਆਪਦਾ ਜਿਹਦੇ ਕੋਲ ਲਾਇਸੈਂਸ ਹੈ ਨਹੀਂ, ਅਪਲਾਈ ਕਰ ਦਿਓ, ਅਪਲਾਈ ਕਰਕੇ ਬਣਵਾ ਲਓ।
ਅੱਗੇ ਬਾਈ ਬਣ ਕੇ ਕਹਿ ਮਾਰਨਾ ਲੱਗਣਾ ਬੜਾ।
ਜਿਹਦੇ ਕੋਲੇ ਲਾਇਸੈਂਸ ਹੈ ਨਹੀਂ ਕਿ ਆਪਣੇ ਲਾਇਸੈਂਸ ਅਪਲਾਈ ਕਰਕੇ ਸਿਟੀ ਫਾਰਮ ਭਰ ਕੇ ਆਪਦੇ ਉਹਦੀਆਂ ਰਸੀਦਾਂ ਲੈ ਲਓ, ਉਹਦਾ ਚਲਾਨ ਨਹੀਂ ਕੱਟੂਗਾ।
ਹੁਣ ਨਹੀਂ ਲੱਗਦਾ 500-700 ਦੀ ਗੱਲ ਹੈ, ਕੈਫੇ ਤੇ ਜਾਓ, ਅਪਲਾਈ ਕਰੋ, 10 ਮਿੰਟਾਂ 'ਚ ਤੁਹਾਨੂੰ ਲਾਇਸੈਂਸ ਦੇ ਦਿੰਦੇ ਆ ਉਹ। ਠੀਕ ਹੈ, ਉਸ ਤੋਂ ਬਾਅਦ ਪੱਕਾ ਅਪਲਾਈ ਕਰ ਦਿਓ 2 ਮਹੀਨਿਆਂ ਬਾਅਦ।
ਠੀਕ ਆ, ਆਪਣੇ ਕੋਲੇ ਬੰਦਾ ਸੀ ਉੱਥੇ ਆ ਜਾ ਸਾਡੇ ਕੋਲ ਪ੍ਰਧਾਨ ਕੋਲੇ, ਤੇ ਮੈਂ ਤੇਰੇ ਕੋਲ ਤੁਹਾਡੇ ਨਾਲ ਲਾਇਸੈਂਸ ਮੈਂ ਬਣਵਾ ਕੇ ਦੇ ਦਿੰਦਾ, ਬਸ ਗੱਲ ਹੀ ਦੂਜੀ।
ਹਾਂ, ਜਾਓ।